ਸਰ, ਇਹ ਸੜਕ ਦੀ ਸਮੱਸਿਆ ਬਹੁਤ ਚਿਰ ਦੀ ਹੈ। ਮੈਂ ਵੀ ਇੱਥੋਂ ਦਾ ਵਸਨੀਕ ਹਾਂ, ਇਹਨਾਂ ਦਾ ਸਾਰਿਆਂ ਦਾ ਆਪਣਾ, ਇਹਨਾਂ ਦੇ ਹੱਥਾਂ 'ਚ ਜੰਮਿਆ ਜਾਇਆ, ਇਹਨਾਂ ਦੇ ਹੱਥਾਂ 'ਚ ਵੱਡਾ ਹੋਇਆ। ਇਹ ਸਾਰੇ ਇਕੱਠੇ ਹੋ ਕੇ ਮੇਰੇ ਕੋਲ ਗਏ ਸੀਗੇ, ਇਹਨਾਂ ਨੇ ਬੇਨਤੀ ਕੀਤੀ ਵੀ ਐਂ ਕਰਕੇ ਆਹ ਸਮੱਸਿਆ, ਮੈਂ ਆਇਆ ਇੱਥੇ ਤੇ ਸਮੱਸਿਆ ਵਾਕਈ ਇਹ ਸੁਣਨਯੋਗ ਸੀਗੀ ਤੇ ਕਰਨਯੋਗ ਸੀਗੀ। ਇਹ ਜਿੰਨੇ ਜੋਗਾ ਮੈਂ ਹੈਗਾ, ਮੈਂ ਆਪਦੇ ਕਮੇਟੀ ਨੂੰ ਹੈਲਪ ਕਰਾ ਰਿਹਾ ਕਿ ਜੇਸੀਬੀ ਲਾਈ ਸੀ, ਕਮੇਟੀ ਦੀਆਂ ਟਰਾਲੀਆਂ ਲਾ ਕੇ ਮਿੱਟੀ ਕੁਛ ਪਵਾਈ ਹੈ ਤੇ ਕੁਛ ਰਾਹਤ ਮਿਲ ਸਕੇ। ਪੱਕਾ ਤਾਂ ਨਹੀਂ ਹੱਲ ਗਾ, ਪਰ ਫੇਰ ਵੀ ਕੁਛ ਨਾ ਕੁਛ ਰਾਹਤ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ। ਮੀਂਹ ਹੈ, ਮੀਂਹਾਂ ਕਰਕੇ ਇੱਥੇ ਮਿੱਟੀ ਪਾਈ ਹੈ, ਮਿੱਟੀ ਕਰਕੇ ਚੀਲਾ ਵੱਜ ਜਾਂਦਾ, ਬਹੁਤ ਜ਼ਿਆਦਾ ਹਾਲਾਤ ਮਾੜੇ ਹੈ। ਗ੍ਰਾਂਟਾਂ ਦੀ ਕਮੀ ਹੋਣ ਕਰਕੇ ਐਮਐਲਏ ਸਾਹਿਬ ਨੂੰ ਬੇਨਤੀ ਕੀਤੀ ਹੈ ਕੁਛ, ਪਰ ਮਗਰੋਂ ਗ੍ਰਾਂਟਾਂ ਦੀ ਕਮੀ ਹੋਣ ਕਰਕੇ ਸੜਕਾਂ ਅਧੂਰੀਆਂ ਪਈਆਂ। ਨਿੱਤ ਮੀਡੀਆ 'ਚ ਵੀ ਖਬਰਾਂ ਲੱਗਦੀਆਂ। ਗੱਲ ਅੱਗੇ ਵੀ ਮੈਂ ਇੱਕ ਦੋ ਵਾਰ ਬੇਨਤੀ ਕੀਤੀ ਹੈ ਵੀ ਗੱਲ ਕਿਸੇ ਨੇ ਐਮਐਲਏ ਨੂੰ ਪੁੱਛਦਾ ਜਾਂ ਕਿਸੇ ਨੂੰ ਨਾ ਕਿਸੇ ਨੇ ਡੀਸੀ ਨੂੰ ਪੁੱਛਣਾ, ਗੱਲ ਨਗਰ ਕੌਂਸਲ ਜਾ ਕੇ ਖੜ੍ਹ ਜਾਂਦੀ ਵੀ ਨਗਰ ਕੌਂਸਲ ਸ਼ਹਿਰ ਦਾ ਕੰਮ ਨਹੀਂ ਕਰਦੀ। ਉਸ ਇਹਨਾਂ ਨੇ ਮੇਰੇ ਕੋਲ ਜੋ ਗਏ ਤਾਂ ਮੇਰਾ ਵੀ ਫਰਜ਼ ਬਣਦਾ ਸੀ, ਮੈਂ ਸ਼ਹਿਰ ਦਾ ਵਸਨੀਕ ਹਾਂ, ਜੋ ਪ੍ਰਮਾਤਮਾ ਨੇ ਤਾਕਤ ਬਖਸ਼ੀ ਹੈ ਬਾਬਾ ਫਰੀਦ ਦਾ ਮੇਲੇ ਕਰਕੇ ਵੀ ਇੱਕ ਸਾਡਾ ਫਰਜ਼ ਬਣਦਾ ਵੀ ਸਫਾਈ ਕਰੀਏ ਸ਼ਹਿਰ ਦੀ। ਜਦੋਂ ਇੱਥੇ ਆ ਕੇ ਵੇਖਿਆ, ਉਹ ਮੀਂਹ ਪਏ ਹੋਏ ਸੀ, ਹਾਲਾਤ ਬਹੁਤ ਜ਼ਿਆਦਾ ਮਾੜੇ ਸੀਗੇ। ਕੁਛ ਰਾਹਤ ਦੇਣ ਦੀ ਕੋਸ਼ਿਸ਼ ਕੀਤੀ ਹੈ, ਮਿੱਟੀ ਪਾਈ ਹੈ, ਮਿੱਟੀ ਕਰਕੇ ਜੇਸੀਬੀ ਲਾਈ ਵੀ ਹੈ, ਕੁਛ ਪੱਧਰੀ ਪੁੱਧਰੀ ਕਰ ਰਹੇ ਆ। ਬਾਕੀ ਉੱਤੇ ਕੇਰੀ ਦਾ ਵਿਚਾਰ ਆ ਵੀ ਕੇਰੀ ਜਿੰਨੇ ਕਰ ਕੋਈ ਗ੍ਰਾਂਟ ਨਹੀਂ ਆਉਂਦੀਗੀ, ਕੇਰੀ ਪਾ ਕੇ ਕਰੀ ਇਸ ਰਸਤੇ ਨੂੰ ਚੱਲਦਾ ਕਰਾਂਗੇ। ਬਾਕੀ ਗ੍ਰਾਂਟ 24-25 ਕਰੋੜ ਰੁਪਏ ਦੀ ਡਿਮਾਂਡ ਬਣਾ ਕੇ ਭੇਜੀ ਵੀ ਹੈ, ਸ਼ਾਇਦ ਜਲਦੀ ਇੱਕ ਹੈਗੀ ਆਉਣ ਦੀ ਉਮੀਦ ਹੈ, ਜਦੋਂ ਆਈ ਤਾਂ ਇਹ ਸੜਕ ਨੂੰ ਪਹਿਲ ਦੇ ਆਧਾਰ ਤੇ ਪੂਰੀ ਕਰਕੇ ਦੇਵਾਂਗੇ।
ਇਹ ਕਿੱਥੋਂ ਕੁ ਤਾਈਂ ਇਹ ਕੰਪਲੀਟ ਕਰ ਰਹੇ ਹੋ?
ਜਿੱਥੇ ਸਰ ਮਹੱਲਾ ਵਾਸੀਆਂ ਨੇ ਜਿੱਥੋਂ ਤੱਕ ਬੇਨਤੀ ਕੀਤੀ ਹੈ ਉੱਥੋਂ ਤੱਕ ਇਹਨਾਂ ਨੂੰ ਆਪਾਂ ਤਾਂ ਇਹਨਾਂ ਤੇ ਖੁੱਲ੍ਹੀ ਛੱਡੀ ਵੀ ਹੈ, ਇਹਨਾਂ ਨੂੰ ਸੰਦ ਪੜਾ ਦੇਤਾ ਲਿਆ ਕੇ, ਆਪਦੀ ਮਰਜ਼ੀ ਨਾਲ ਇਹ ਕੰਮ ਕਰਾ ਰਿਹਾ। ਜਿੱਥੋਂ ਇਹਨਾਂ ਨੂੰ ਕਿਹਾ ਜਿੱਥੋਂ ਤੱਕ ਆਪਦਾ ਸਿਸਟਮ ਆ, ਆਪਦੀ ਮਰਜ਼ੀ ਨਾਲ ਜਿਵੇਂ ਮਰਜ਼ੀ ਆਪਦੀ ਕਰਾ ਲਓ। ਮੈਂ ਤਾਂ ਇੱਥੇ ਵੈਸੇ ਗੇੜਾ ਮਾਰਨ ਆਇਆ, ਇਹਨਾਂ ਨੇ ਕਿਹਾ ਵੀ ਇੱਕ ਦੋ ਮਿੰਟ ਗੇੜਾ ਮਾਰ ਕੇ ਜਾਇਆ ਜੇ, ਕੋਈ ਮੇਰਾ ਇੰਟਰਫੀਅਰ ਨਹੀਂ ਗਾ ਇਹਦੇ ਵਿੱਚ ਕੋਈ ਵੀ, ਜੇ ਆਪਦੀ ਮਰਜ਼ੀ ਨਾਲ ਜਿੱਥੇ ਇਹਨਾਂ ਦਾ ਮਰਜ਼ੀ ਉੱਥੇ ਇਹ ਕੰਮ ਕਰਾ ਰਹੇ। ਮਿੱਟੀ ਇੱਥੇ ਹੀ ਪਈ ਸੀਗੀ, ਮਿੱਟੀ ਕੋਈ ਦੂਰੋਂ ਲੈ ਕੇ ਨਹੀਂ ਆਏ, ਜੇਸੀਬੀ ਨਾਲ ਮਿੱਟੀ ਚੱਕ ਕੇ ਟਰਾਲੀਆਂ ਮਿੱਟੀ ਦੀਆਂ ਲਾਈਆਂ ਸੀ, ਕੁਝ ਪਾਸੋਂ ਟਰਾਲੀਆਂ ਲਾ ਕੇ ਇੱਥੇ ਮਿੱਟੀ ਪਾਈ ਹੈ। ਹੋਰ ਕੱਲ੍ਹ ਨੂੰ ਫੇਰ ਲਾਵਾਂਗੇ ਦੁਬਾਰਾ ਟਰਾਲੀਆਂ ਫੇਰ ਲਾ ਕੇ ਇੱਥੇ ਮਿੱਟੀ ਕੱਲ੍ਹ ਨੂੰ 100 ਜਿਹੜੀ 100 125 ਟਰਾਲੀ ਪੈਂਦੀ ਫਿਰ ਦੁਬਾਰਾ ਪਾਵਾਂਗੇ ਇੱਥੇ।
ਆਉਣ ਵਾਲੇ ਸਮੇਂ ਦੇ ਵਿੱਚ ਲੱਗਦਾ ਵੀ ਸੜਕ ਬਣਦੀ ਹੈ?
ਸਰ, ਗ੍ਰਾਂਟ ਹੈ, ਗ੍ਰਾਂਟ ਦੇ ਆਉਣ ਤੇ ਹੈ ਜੀ ਕੋਈ ਵੀ। ਮੈਂ ਤਾਂ ਹੁਣ ਘਰੋਂ ਤਾਂ ਪੈਸਾ ਲਾਉਣਾ ਨਹੀਂ ਗਾ, ਜਦੋਂ ਗ੍ਰਾਂਟ ਆਈ, ਗ੍ਰਾਂਟ ਦੀ ਡਿਮਾਂਡ ਬਣਾ ਕੇ ਦਿੱਤੀ ਵੀ ਹੈ, ਸਾਰੇ ਸ਼ਹਿਰ ਦਾ ਅਜੇ ਵਿਕਾਸ ਅੱਧਾ ਰਹਿੰਦਾ। 25 ਕਰੋੜ ਰੁਪਏ ਦੀ ਡਿਮਾਂਡ ਬਣਾਈ ਹੈ, ਡਿਮਾਂਡ ਗਈ ਹੈ, ਸ਼ਾਇਦ ਆਉਣ ਦੀ ਉਮੀਦ ਹੈਗੀ, ਤੇ ਪਾਸ ਹੋਈ ਤਾਂ ਪਹਿਲ ਦੇ ਆਧਾਰ ਤੇ ਇਸ ਨੂੰ ਇਹਨੂੰ ਰੋਡ ਨੂੰ ਕੰਪਲੀਟ ਕਰਕੇ ਦੇਵਾਂਗੇ।